ਇਹਦੀ ਇਹਦੀ ਫੇਸ ਕੁਆਲਿਟੀ ਤੇ ਮਾਰਦੇ, ਇਹ ਆ ਗਈ ਪਿਓਰ nili ravi ਦੇ ਵਿੱਚ। ਲੈ ਬਾਈ, ਤੋਰ ਦੇ ਨਾਲ ਨਾਲ ਆਪਾਂ ਡਿਟੇਲ ਦੱਸੀ ਜਾਵਾਂਗੇ ਬਾਈ।
ਹਾਂਜੀ ਹਾਂਜੀ। ਹਾਂ, ਮੂੰਹੋਂ ਚਾਰ ਦੰਦ ਆ ਵੀਰੇ।
ਲੈ ਮੂੰਹੋਂ ਸੱਜਣੋਂ ਪਿਓਰ ਚਾਰ ਦੰਦ ਦਾ ਝੋਟੀ। ਤੇ ਬਾਕੀ ਯਾਰ ਬਾਡੀ ਬੂਡੀ ਦੀ ਗੱਲ ਕਰ ਲਾਂ ਯਾਰ, ਬਾਡੀ ਬੂਡੀ ਬਾਈ ਇਹਦੀ ਕਮਾਲ ਦੀ ਆ।
ਹਾਂਜੀ, ਮਤਲਬ ਹੀ ਨਹੀਂ ਕੋਈ ਵਿਚਾਰੀ ਨੂੰ ਇਹਨੂੰ।
ਅੱਛਾ, ਲੈ ਸੱਜਣੋ, ਪਹਿਲਣ ਦੇ ਹਿਸਾਬ ਨਾਲ ਗਾਂ ਵਾਲਾ ਸਿਸਟਮ ਹੀ ਆ, ਚਾਹੇ ਜਵਾਕ ਚੋਈ ਜਾਵੇ ਬਹਿ ਕੇ, ਕੋਈ ਚੱਕਰ ਹੀ ਨਹੀਂ।
ਲੈ ਲੈ ਲੈ।
ਠੰਡੀ ਸੀਲ ਆ, ਦੁੱਧ ਚਾਹੇ ਯਾਰ ਕਿਲੋ ਦੋ ਕਿਲੋ ਘੱਟ ਹੋਵੇ, ਜਾਨਵਰ ਬਾਈ ਠੰਡਾ ਸੀਲ ਹੋਣਾ ਚਾਹੀਦਾ।
ਹਾਂ
ਮਾਂਗਰੇ ਦੇ ਕੱਟੀ ਆ ਦਰਸ, ਕੱਟੀ ਤੇ ਇੱਕ ਵਾਰੀ ਫੇਰ ਮਾਰਦੇ ਕੈਮਰਾ ਤੇ।
ਹਾਂ, ਇਹ ਪਹਿਲੇ ਸੂਏ ਸੋਲਾਂ ਕਿਲੋ ਕੰਡੇ ਵਾਲਾ ਦੁੱਧ ਦਿੱਤਾ, ਇੱਕ ਯਾਰ ਵੀਹ ਦੀ ਗਾਰੰਟੀ ਆ ਆਪਣੀ ਬੈੜ ਦੀ।
ਅੱਛਾ, ਵੀਹ ਦੀ ਗਾਰੰਟੀ ਤੇ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਕੇ ਜਾਣੀ ਆ।
ਹਾਂ
ਲੈ ਬੈਕ ਤੋਂ ਤਰਸ ਲੇਵਾ ਲੂਆ ਇੱਕ ਵਾਰੀ ਹੋਰ ਦਿਖਾ ਦੇ ਲਾ ਕੇ ਨੇੜੇ ਕੈਮਰਾ।
ਹਾਂ, ਠੰਡੀ ਠੰਡੀ ਪੂਰੀ ਆ ਵੀਰੇ, ਕੋਈ ਮਤਲਬ ਹੀ ਨਹੀਂ। ਲੈ
ਆ ਥਣ ਥੁਣ ਤਾਂ ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਮੈਂ ਦੱਸਿਆ ਨਾ, ਇਹਨੂੰ ਮੈਸਾਂ ਵਾਲਾ ਥਣ ਲੱਗਿਆ ਬਾਈ, ਜਿਵੇਂ ਮੈਸਾਂ ਨੂੰ ਲੱਗਿਆ।
ਹਾਂ ਵੀਰੇ, ਕੋਈ ਧੁੱਪੇ ਬੰਨ ਦੇ ਕੋਈ ਮਤਲਬ ਹੀ ਨਹੀਂ ਵਿਚਾਰੀ ਨੂੰ। ਪੰਜਾਬ ਵਾਲੀ ਦਾ ਇਹ ਫਰਕ ਬਹੁਤ ਆ ਹਿਮਾਚਲ ਤੇ ਪੰਜਾਬ ਵਾਲੀ ਦਾ।
ਹਾਂ, ਹਿਮਾਚਲ ਤੇ ਪੰਜਾਬ ਵਾਲੀ ਦਾ ਇਹ ਬੱਟਾ ਬਹੁਤ ਆ ਬਾਈ ਹਨਾ। ਹੈਗੀ ਵੀ ਚੰਗੇ ਕੱਦ ਕਾਠ ਵਾਲੀ ਆ, ਸ਼ਕੀਨ ਵੱਛੀ ਆ ਪੂਰੀ। ਤੇ ਥਣ ਥਣੌਟ ਹਲੇ ਹਨਾ, ਜਿਵੇਂ ਜਿਵੇਂ ਇਹਦੀਆਂ ਚਬਾਈਆਂ ਲੱਗਣਗੀਆਂ।
ਹਾਂ ਹਾਂ, ਹਜੇ ਵੀਰੇ ਇਹਨੇ ਦਿਲ ਜਾ ਨਹੀਂ ਲਾਇਆ, ਕੱਲ ਹੀ ਲੈ ਕੇ ਆਏ ਆ ਆਪਾਂ।
ਹਾਂ, ਜਿੱਦਾਂ ਜਿੱਦਾਂ ਇਹਦੀਆਂ ਚਬਾਈਆਂ ਸੱਜਣੋਂ ਲੱਗਦੀਆਂ ਜਾਣਗੀਆਂ, ਉਦਾਂ ਉਦਾਂ ਇਹਨੇ ਬਾਈ ਅੱਗੇ ਹਨਾ ਰੈਡੀ ਹੁੰਦੇ ਜਾਣਾ।
ਤੇ ਜੇਰ ਆਪਣੇ ਘਰੇ ਪਈ ਆ ਸੂਈ ਵੀ ਬੈੜ ਲੈ ਕੇ। ਥਾਣ ਬਹੁਤ ਵੀਰੇ ਕੱਢਿਆ ਵਾ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਆ ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈਆਂ ਨੂੰ ਜੇ ਗੱਲ ਕਰ ਲਈਏ ਸੱਜਣੋ ਰਹਿ ਜਾਂਦਾ ਲੁਧਿਆਣਾ। ਅੱਜ ਦੀ ਵੀਡੀਓ 'ਚ ਜਾਨਵਰ ਦਿਖਾਵਾਂਗੇ ਛੇ ਛੇਆਂ ਦੇ ਵਿੱਚ ਤੁਸੀਂ ਲਾ ਲਓ ਵੀ ਬੂਰੀ ਆ ਝੋਟੀ, ਇੱਕ nili ravi ਆ, ਇੱਕ ਪੰਜਾਬ ਵਾਲੀ ਜਰਸੀ ਆ ਸੱਜਣੋ ਵੱਡੇ ਕੱਦ ਕਾਠ 'ਚ, ਤੇ ਇੱਕ ਹੈਗੀ ਆ ਬਾਈ ਐਚ ਐਫ ਪਹਿਲਾ ਸੂਆ, ਉਹ ਵੀ ਉਹ ਵੀ ਜੇ ਗੱਲ ਕਰ ਲਈਏ ਬੱਚੀ ਦੰਦਾਂ 'ਚ ਤਾਜੀ ਸੂਈ ਆ। ਤੇ ਦੋ ਹੈਗੀਆਂ ਨੇ ਮੋਹਰਾ ਨਸਲ ਦੀਆਂ ਮੱਝਾਂ, ਤੇ ਜਿਹੜੀਆਂ ਜੋ ਆਪਾਂ ਮੰਨ ਲਈਏ ਵੀ ਇੱਕ ਹੈਗੀ ਆ ਗੱਭਣਾ, ਸੂਣ 'ਚ ਮੇਰਾ ਖਿਆਲ ਆ ਦੋ ਮਹੀਨੇ ਤਿੰਨ ਮਹੀਨੇ ਕੱਢਦੀ ਆ, ਚੰਗੇ ਰਿਕਾਰਡ ਵਾਲੀ ਆ। ਤੇ ਜਾਨਵਰ ਸਾਰੇ ਦਿਖਾਊਂਗਾ ਟੌਪ ਕਲਾਸ, ਤੇ ਰੇਟ ਨੇ ਜਿਹੜੇ ਸੱਜਣੋ, ਰੇਟ ਤੁਹਾਨੂੰ ਬਿਲਕੁਲ ਹੈਰਾਨ ਕਰਨ ਵਾਲੇ ਕਰੂੰਗਾ ਮੈਂ ਅੱਜ ਦੀ ਰੁੱਤ ਦੇ ਹਿਸਾਬ ਨਾਲ। ਜਿਹੜੇ ਰੇਟ ਹੋਣਗੇ ਬਿਲਕੁਲ ਹੈਰਾਨ ਕਰਨ ਵਾਲੇ ਰੇਟ ਹੋਣਗੇ, ਜਾਇਜ਼ ਰੇਟ ਹੋਣਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤੇ ਕੱਲਾ ਕੱਲਾ ਜਾਨਵਰ ਖੋਲ ਕੇ ਤੋੜ ਕੇ ਵੀ ਦਿਖਾਵਾਂਗੇ, ਤੇ ਰੇਟ ਵੀ ਤਕਰੀਬਨ ਤਕਰੀਬਨ ਮੈਂ ਲੈਣ ਦੇਣ ਵਾਲੇ ਰੇਟ ਹੀ ਕਰਾਉਂਗਾ ਅੱਜ, ਬਿਲਕੁਲ ਫਿਕਸ ਰੇਟ ਕਰਾਉਂਗਾ। ਆਜੋ ਬਾਈ, ਨਾਮ ਦੱਸ ਦਿਓ ਜੀ ਕੀ ਆਪਣਾ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਪਹਿਲਾਂ ਨਾ ਵੀਰੇ ਮੇਰਾ ਬੇਅੰਤ ਆ, ਪਿੰਡ ਬੁਰਜ ਕਲਾਲਾ, ਜ਼ਿਲ੍ਹਾ ਲੁਧਿਆਣਾ।
ਹਾਂ, ਕੰਮ ਆਪਣਾ ਵਪਾਰ ਦਾ ਬਾਈ ਹਨਾ।
ਹਾਂਜੀ, ਕੰਮ ਆਪਣਾ ਵਪਾਰ ਦਾ ਵੀਰੇ।
ਲੈ ਕੰਮ ਵਪਾਰ ਦਾ, ਜਾਨਵਰ ਜਿੰਨੇ ਦਿਖਾਵਾਂਗੇ ਛੇ ਦੇ ਛੇ ਫੋਰ ਸੇਲ ਨੇ।
ਹਾਂਜੀ ਹਾਂਜੀ, ਜਿੰਨਾ ਦੁੱਧ ਕਹਾਂਗੇ ਵੀਰੇ, ਚਾਹੇ ਕੋਈ ਆਪਣਾ ਕੰਡਾ ਲਿਆਵੇ, ਦੁੱਧ ਉਨਾ ਹੀ ਨਿਕਲੂਗਾ।
ਠੀਕ ਆ, ਇਹ ਲੀਟਰ ਵਾਲਾ ਦੱਸਾਂਗੇ ਜਾਂ ਕੰਡੇ ਵਾਲਾ?
ਕੰਡੇ ਵਾਲਾ ਹੀ ਦੱਸਾਂਗੇ ਵੀਰੇ, ਲੀਟਰਾਂ ਲੂਟਰਾਂ ਦੇ ਆਪਾਂ ਚੱਕਰਾਂ 'ਚ ਨਹੀਂ ਪੈਂਦੇ।
ਅੱਛਾ, ਠੀਕ ਆ ਗੱਲ। ਲੈ ਸੱਜਣੋ, ਪਹਿਲਾ ਵਪਾਰੀ ਮਿਲਿਆਉਂਗਾ ਅੱਜ ਆਪਣੇ ਚੈਨਲ ਤੇ ਮੈਂ ਦੁੱਧ ਜਿਹੜਾ ਦੱਸੂਗਾ ਤੁਹਾਨੂੰ ਕੰਡੇ ਵਾਲਾ। ਬਾਈ ਕਹਿੰਦਾ ਲੀਟਰ ਵਾਲੇ ਚੱਕਰ 'ਚ ਨਹੀਂ ਪੈਂਦੇ, ਕੰਡੇ ਵਾਲਾ ਦੁੱਧ ਦੱਸਾਂਗੇ। ਤੇ ਕੁਆਲਟੀਆਂ ਵੀ ਸਾਰੀਆਂ ਦਿਖਾ ਦਾਂਗੇ, ਬੂਰੀ ਤੋਂ ਲਾ ਕੇ nili ravi ਤੋਂ ਲਾ ਕੇ ਮੋਹਰਾ ਤੋਂ, ਤੇ ਗਾਵਾਂ ਦੇ ਵਿੱਚ ਵੀ ਐਚ ਐਫ ਜਰਸੀ ਬਾਈ ਹਨਾ।
ਹਾਂਜੀ ਹਾਂਜੀ
ਬ੍ਰਾਂਡ ਬਾਈ ਨੇ ਜੇ ਗੱਲ ਕਰ ਲਈ ਯਾਰ, ਸਾਰੇ ਬ੍ਰਾਂਡ ਦਿਖਾਊਂਗਾ ਅੱਜ ਦੀ ਵੀਡੀਓ 'ਚ, ਤੇ ਰੇਟ ਵੀ ਜੈਨੂਅਨ ਕਰਾਊਂਗਾ। ਲੈ ਤਰ ਸਾਹ ਝੋਟੀ ਤੇ ਮਾਰਦੇ ਕੈਮਰਾ ਇੱਕ ਨੰਬਰ ਵਾਲੀ ਤੇ।
ਆ ਆ ਗਈ ਸੱਜਣੋ ਇੱਕ ਨੰਬਰ ਤੇ ਬੂਰੀ। ਕਿਹੜਾ ਸੂਆ ਬਾਈ ਇਹਦਾ?
ਇਹ ਵੀਰੇ ਪਹਿਲਾ ਸੂਆ, ਮੂੰਹੋਂ ਛੇ ਦੰਦ ਆ।
ਠੀਕ ਆ ਜੀ।
ਤੇ ਇਹਦੇ ਥੱਲੇ ਸੱਤ ਕਿਲੋ ਕੰਡੇ ਵਾਲਾ ਦੁੱਧ ਅੱਜ ਪੰਜਵਾਂ ਦਿਨ ਸੂਈ ਨੂੰ ਫਿਕਸ।
ਅੱਛਾ, ਸੱਤ ਸੱਤ ਕਿਲੋ ਕੰਡੇ ਵਾਲਾ ਇਹਦੇ ਥੱਲੇ ਰੈਡੀ ਦਾ।
ਹਾਂਜੀ, ਇਹ ਦਸ ਕਿਲੋ ਦੁੱਧ ਦੀ ਇਹਦੀ ਕਪੈਸਿਟੀ ਆ, ਆਪਾਂ ਕਹਿ ਦਈਏ ਬਾਰਾਂ ਤੇਰਾਂ, ਉਹ ਗਲਤ ਆ, ਵੀ ਦਸ ਕਿਲੋ ਕੰਡਾ ਦੇ ਆਰਾਮ ਨਾਲ ਧਰੂਗੀ ਦੁੱਧ ਇਹ।
ਅੱਛਾ, ਦਸ ਕਿਲੋ ਧਰ ਦੂ ਅੱਜ ਇਹਦੇ ਥੱਲੇ ਸੱਤ ਕਿਲੋ ਕੰਡੇ ਵਾਲਾ ਰੈਡੀ ਆ।
ਹਾਂ, ਚਾਹੇ ਕੋਈ ਅੱਜ ਪੰਜ ਦਿਨ ਹੋ ਗਏ ਸੂਈ ਨੂੰ, ਤੇ ਮਗਰ ਇਹਦੇ ਆਹ ਬੱਲੂ ਟੂ ਦੀ ਕੱਟੀ ਆ।
ਸੂਈ ਕਿੰਨੇ ਦਿਨ ਦੀ ਆ? ਲੈ ਸੱਜਣੋ, ਮਾਂਗਰੇ ਦੇ ਬਾਈ ਕਹਿੰਦਾ ਯਾਰ ਬੱਲੂ ਟੂ ਦੀ ਕੱਟੀ ਆ, ਰੰਗ ਬੂਰਾ ਤੇ ਆ ਗਈ ਮੇਰਾ ਖਿਆਲ ਆ nili ravi ਚ ਬਾਈ, ਹਨਾ?
ਹਾਂ, ਖਾ ਕੇ ਵੀ ਦਿਖਾ ਦੇ। ਹਾਂ ਲੀ ਉਹ nili ravi ਦਾ ਹੀ ਹੈ ਸਣ ਵੀਰੇ ਬੱਲੂ ਟੂ।
ਹਾਂ, ਬੱਲੂ ਟੂ nili ravi ਦਾ ਸਾਰਾ ਸੱਜਣੋ, ਤੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ।
ਆ ਸਾਰੀਆਂ ਨਿਸ਼ਾਨੀਆਂ ਕਵਰ ਕਰ।
ਤੇ ਮੇਨ ਗੱਲ ਆ ਯਾਰ ਜਿਹੜੀ ਬੂਰੇ ਰੰਗ ਚ nili ravi ਮਿਲਦੀ ਵੀ ਬਹੁਤ ਘੱਟ ਆ ਬਾਈ, ਹਨਾ?
ਹਾਂਜੀ ਹਾਂਜੀ
ਲੈ ਇਹਨੂੰ ਖੋਲ ਕੇ ਤੋਰ ਦੋ ਇੱਕ ਵਾਰੀ। ਲੈ ਬਾਕੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਲਓ। ਕੱਦ ਨਹੀਂ ਹੈਗਾ ਝੋਟੀ ਦਾ ਬਾਹਲਾ ਵੱਡਾ ਜਿਵੇਂ ਤੁਹਾਨੂੰ ਕਹਿਦਾ, ਕਿਉਂਕਿ ਚੀਜ਼ ਜਿੰਨੀ ਹੋਊਗੀ ਆਪਾਂ ਉਨੀ ਹੀ ਦੱਸਾਂਗੇ। ਕੱਦ ਹੈਗਾ ਦਰਮਿਆਨਾ, ਤੇ ਜਿਹੜੀ ਗੱਲ ਆ ਠੰਡੀ ਸੀਲ ਬਾਹਲੀ ਆ ਯਾਰ, ਜਿਵੇਂ ਬਾਈ ਨੇ ਦੱਸਿਆ ਵੀ ਜਦੋਂ ਮਰਜ਼ੀ ਇਹਦੇ ਥੱਲੇ ਬਹਿ ਜਾ ਯਾਰ, ਕੋਈ ਚੱਕਰ ਨਹੀਂ, ਠੰਡਾ ਸੀਲ ਜਾਨਵਰ ਆ। ਸੂਆ ਪਹਿਲਾ, ਸੱਤ ਕਿਲੋ ਹੈਗਾ ਕੰਡੇ ਵਾਲਾ ਰੈਡੀ। ਲੈ ਤਰਸ ਲੇਵੇ ਦੇ ਨੇੜੇ ਲਾ ਕੇ ਦਿਖਾ ਦੇ, ਲੇਵਾ ਦਿਖਾ ਦੇ। ਤੇ ਥਣ ਥਣਾਉਟ ਦੀ ਜੇ ਗੱਲ ਕਰ ਲਾਂ ਬਾਈ, ਪਹਿਲਣ ਦੇ ਹਿਸਾਬ ਨਾਲ ਥਣ ਥਣਾਉਟ ਇਹਨੂੰ ਪੂਰਾ ਕਮਾਲ ਦਾ ਲੱਗਿਆ ਤੇ ਪਸਮਾ ਕੇ ਵੀ ਕੱਢ ਦਿਆ ਚੰਗਾ।
ਹਾਂਜੀ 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 ਵੀਰੇ, ਪੂਰਾ ਓਕੇ ਆ। ਤੇ ਅੱਜ ਇਹਨੂੰ ਪੰਜਾਂ ਦਿਨਾਂ ਦੇ ਥੱਲੇ ਸੱਤ ਕਿਲੋ ਦੁੱਧ ਆ ਪਹਿਲਣ ਦੇ ਹਿਸਾਬ ਨਾਲ, ਤੇ ਦਸ ਕਿਲੋ ਦੁੱਧ ਦੀ ਗਾਰੰਟੀ ਆ ਆਪਣੀ ਇਹਦੀ।
ਠੀਕ ਹੈ। ਲੈ ਦਸ ਕਿਲੋ ਦੁੱਧ ਦੀ ਸੱਜਣ ਕਹਿੰਦਾ ਗਾਰੰਟੀ ਵੀ ਦੇ ਦਾਂਗੇ, ਪਰ ਜਿਹੜਾ ਅੱਜ ਹਾਲ ਫਿਲਹਾਲ ਆ ਹਾਂ ਉਹ ਹੈਗਾ ਕੰਡੇ ਵਾਲਾ ਸੱਤ ਕਿਲੋ।
ਹਾਂ, ਅੱਜ ਹਾਜ਼ਰ ਆ ਵੀ ਸੱਤ ਕਿਲੋ ਆ।
ਤੁਸੀਂ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਯਾਰ ਉਰੋਂ ਚੋ ਕੇ ਲੈ ਜਾਓ, ਕੋਈ ਸਮੱਸਿਆ ਨਹੀਂ ਹੈਗੀ।
ਹਾਂ, ਬੂੰਦ ਦਾ ਵੀ ਨਹੀਂ, ਤੋਲਾ ਵੀ ਨਹੀਂ ਘੱਟ ਹੋ ਸੱਤ ਕਿਲੋ।
ਤਾਂ ਬਾਕੀ ਇਹ ਗੱਲ ਮੈਂ ਕਹਿਣਾ ਵੀ ਉਹਨਾਂ ਹਰੇਕ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਫੇਰ ਆਖੂੰਗਾ, ਕਿਉਂਕਿ ਜਿੱਥੋਂ ਵੀ ਯਾਰ ਜਾਨਵਰ ਲੈਣੇ ਹੋ ਘੱਟੋ ਘੱਟ ਦੋ ਡੰਗ ਚਾਰ ਡੰਗ ਚੋ ਕੇ ਲੈ ਲਿਆ ਕਰੋ, ਨਾ ਤਾਂ ਫਿਰ ਵਪਾਰੀ ਵੀਰ ਨੂੰ ਲਾਂਭਾ ਦਿਆ ਕਰੋ ਤੇ ਨਾ ਸਾਡੇ ਕੋਲੇ ਫੋਨ ਕਰਿਆ ਕਰੋ ਹਨਾ ਵੀਡੀਓ ਬਣਾਉਣ ਵਾਲਿਆਂ ਕੋਲੇ।
ਦੋ ਆਹ ਦੇਖ ਵੀਰੇ, ਭੋਰਾ ਐ ਨਹੀਂ ਕੋਈ ਮਤਲਬ ਹੀ ਨਹੀਂ ਕੋਈ ਵਿਚਾਰੀ ਨੂੰ ਇਹਨੂੰ।
ਅੱਛਾ ਲੈ ਸੱਜਣੋ, ਪਹਿਲਣ ਦੇ ਹਿਸਾਬ ਨਾਲ ਗਾਂ ਵਾਲਾ ਸਿਸਟਮ ਹੀ ਆ, ਚਾਹੇ ਜਵਾਕ ਚੋਈ ਜਾਵੇ ਬਹਿ ਕੇ, ਕੋਈ ਚੱਕਰ ਹੀ ਨਹੀਂ।
ਲੈ ਲੈ ਲੈ।
ਠੰਡੀ ਸੀਲ ਆ, ਦੁੱਧ ਚਾਹੇ ਯਾਰ ਕਿਲੋ ਦੋ ਕਿਲੋ ਘੱਟ ਹੋਵੇ, ਜਾਨਵਰ ਬਾਈ ਠੰਡਾ ਸੀਲ ਹੋਣਾ ਚਾਹੀਦਾ।
ਹਾਂ,
ਲੈ ਨਾਲ ਦੀ ਨਾਲ ਇਹਦਾ ਰੇਟ ਦਾ ਵੀ ਨਿਬੇੜੀ ਚੱਲਿਆ ਕੰਮ,
ਰੇਟ ਵੀਰੇ ਆਪਾਂ ਇਹਦਾ ਮੰਗਦੇ ਪਝੱਤਰ ਹਜ਼ਾਰ ਰੁਪਈਆ, ਫਿਕਸ ਜਮਾ ਆਪਾਂ ਸੱਤਰ ਦੀ ਦੇਵਾਂਗੇ।
ਜਮੇ ਫਿਕਸ ਦੱਸੀ ਆ। ਲੈ ਸੱਜਣੋ, ਇਹ ਝੋਟੀ ਮਿਲੂਗੀ ਸੱਤਰ ਹਜ਼ਾਰ ਦੀ, ਮਾਂਗਰੇ ਦੇ ਕੱਟੀ ਆ। ਦਰਸ ਕੱਟੀ ਤੇ ਇੱਕ ਵਾਰੀ ਫੇਰ ਮਾਰਦੇ ਕੈਮਰਾ, ਤੇ ਹੁਣ ਆ ਜਾ ਅਗਲੇ ਨੰਬਰ ਤੇ, ਆਹ ਨਗੀਨੇ ਤੇ ਮਾਰਦੇ ਕੈਮਰਾ ਓਏ, ਆਹ ਆਈਟਮ ਵੀ ਦਿਖਾ ਦੇ।
ਹਾਂ
ਲੈ ਇਹਦੀ ਇਹਦੀ ਫੇਸ ਕੁਆਲਿਟੀ ਤੇ ਮਾਰਦੇ। ਇਹ ਆ ਗਈ ਪਿਓਰ nili ravi ਦੇ ਵਿੱਚ। ਲੈ ਬਾਈ ਤੋੜ ਦੇ ਨਾਲ ਨਾਲ ਆਪਾਂ ਡਿਟੇਲ ਦੱਸੀ ਜਾਵਾਂਗੇ।
ਹਾਂਜੀ ਹਾਂਜੀ
ਤੇ ਅੱਖ ਉੱਖ ਦੀ ਗੱਲ ਕਰ ਲਈਏ ਸੱਜਣੋ, ਗੁਲਾਬੀ ਅੱਖ ਚ ਆ ਗਈ ਤੇ ਚਾਰੇ ਇਹਦੇ ਪੈਰ ਪੂਛ ਤੇ ਨਿਸ਼ਾਨ ਆ ਗਏ ਹਨਾ, ਜਿਵੇਂ ਇਹ ਆ ਗਈ ਬਾਈ ਪਿਓਰ nili ravi ਚ। ਤੇ ਇਹਦਾ ਜਿਹੜਾ ਢਾਂਚਾ ਸੱਜਣੋ ਨਾ, ਇਹਦਾ ਢਾਂਚਾ ਵੀ ਯਾਰ ਪਿਓਰ ਨੀਲੀ ਵਾਲੀ ਆ ਗਿਆ। ਅਗਲੀਆਂ ਲੱਤ ਅਗਲੀ ਲੱਤ ਛੋਟੀ ਇਹਦੀ, ਦਰਮਿਆਨਾ ਕੱਦ ਕਾਠ, ਤੇ ਉੱਤੋਂ ਜੇ ਗੱਲ ਕਰਨਾ ਬਾਈ ਢਾਂਚੇ ਦੀ ਹਨਾ, ਚੌੜੇ ਢਾਂਚੇ ਚ ਆ ਗਈ। ਲੈ ਤੋੜ ਦੇ ਬਾਈ ਇਹਨੂੰ।
ਪਹਿਲੇ ਸੂਏ ਆ ਵੀਰੇ ਇਹ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ, ਦੋ ਦੋਂਦੀ ਸੂਈ ਸੀ ਇਹ।
ਇਹਦਾ ਸੂਆ ਕਿਹੜਾ ਬਾਈ? ਅੱਛਾ, ਮੂੰਹੋਂ ਇਸ ਟਾਈਮ ਚਾਰ ਦੰਦ ਦਾ ਸੂਆ ਪਹਿਲਾ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਚਾਰ ਮਹੀਨੇ ਹੋ ਗਏ ਵੀਰੇ।
ਅੱਛਾ, ਚਾਰ ਮਹੀਨੇ ਨੂੰ ਸੂਈ ਨੂੰ ਹੋ ਗਏ।
ਹਾਂਜੀ, ਚਾਰ ਤੋਂ ਪੰਜ ਹੋ ਸਕਦੇ ਆ, ਆਪਣੀ ਕਿਸੇ ਨਾਲ ਬਹਿਸ ਨਹੀਂ, ਕੋਈ ਪੰਜ ਮੰਨ ਲਏ, ਕੋਈ ਚਾਰ ਮੰਨ ਲਏ, ਆਪਾਂ ਚਾਰ ਕਹਿ ਕੇ ਲਈ ਅਗਲੇ।
ਠੀਕ ਆ ਗੱਲ, ਠੀਕ ਆ ਗੱਲ,
ਆਪਣੇ ਘਰੇ ਆ ਕੇ ਇਹ ਗੱਭਣ ਵੀ ਹੋ ਗਈ, ਟੀਕਾ ਮੈਲ ਭਰਾਇਆ, ਅਸਾਰ ਯੂਨੀਵਰਸਿਟੀ ਦਾ ਟੀਕਾ ਇਹਦੇ।
ਠੀਕ ਆ ਜੀ। ਇਸ ਟਾਈਮ ਦੁੱਧ ਕਿੰਨਾ ਰੈਡੀ ਆ ਇਹਦੇ ਥੱਲੇ? ਅਗਲੇ ਬੰਨੇ ਦਿਖਾਈ ਤਰਸ ਲੇਵਾ ਬਾਈ।
ਦੁੱਧ ਵੀਰੇ ਇਸ ਟਾਈਮ ਹੀਟ ਚ ਕਰਕੇ ਟੀਕਾ ਪਿਆ ਵਾ, ਇਸ ਟਾਈਮ ਕੰਡੇ ਵਾਲਾ ਅੱਠ ਕਿਲੋ ਦੁੱਧ ਆ।
ਅੱਛਾ, ਕੰਡੇ ਵਾਲਾ ਇਸ ਟਾਈਮ ਜੇ ਗੱਲ ਕਰ ਲਈਏ ਇਹਦੇ ਥੱਲੇ ਅੱਠ ਕਿਲੋ ਰੈਡੀ ਆ।
ਹਾਂ ਵੀਰੇ, ਦੁੱਧ ਨੌ ਸਾਢੇ ਨੌ ਕਿਲੋ ਸੀਗਾ, ਆਪਾਂ ਡਾਕਟਰ ਨਾਲ ਗੱਲ ਕਰਾਵਾਂਗੇ, ਸਟਰਾ ਪਿਆ ਆਪਾਂ ਦਿਖਾ ਦੇਨੇ ਆ।
ਠੀਕ ਆ ਗੱਲ, ਠੀਕ ਆ ਜੀ।
ਹਾਂ, ਪੰਜ ਸੌ ਇੱਕ ਸਾਹਣ ਦਾ ਨੰਬਰ ਆ,
ਅੱਛਾ, ਹੈਗਾ nili ravi ਦਾ ਟੀਕਾ ਜਿਹੜਾ ਆਪਾਂ ਲਵਾਇਆ।
nili ravi ਦਾ ਪਿਓਰ ਆ ਵੀਰੇ ਪੰਜ ਸੌ।
ਲੈ ਬਾਕੀ ਸੱਜਣੋ ਝੋਟੀ ਇਹ ਵੀ ਪਿਓਰ nili ravi ਦੇ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸੋ ਜਾਨਵਰ ਤੁਹਾਨੂੰ ਕਿੱਦਾਂ ਦਾ ਲੱਗਿਆ।
ਮਗਰ ਕੱਟੀ ਵੀ ਆ ਵੀਰੇ, ਮਗਰ ਬੱਚਾ ਕੱਟੀ ਆ ਇਹਦੇ,
ਅੱਛਾ, ਮਾਂਗਰੇ ਦੇ ਕੱਟੀ ਆ ਤਰਸਾ ਜਾਂ ਕੱਟੀ ਤੇ ਵੀ ਮਾਰਦੇ ਕੈਮਰਾ। ਕੱਟੀ ਦਾ ਟੀਕਾ ਮੇਰਾ ਖਿਆਲ ਸੱਜਣ ਨੇ ਕਿਸੇ ਨੇ ਮੋਹਰਾ ਨਸਲ ਦਾ ਭਰਾਤਾ ਆ।
ਭੁਲੇਖੇ ਨਾਲ ਵੀਰੇ ਕ੍ਰਾਸ ਭਰਾਇਆ ਗਿਆ, ਟੀਕਾ ਐਮ ਉਨੱਤੀ।
ਇਹਦੇ ਮਗਰ ਕੱਟੀ ਆ, ਚੰਗੀ ਸਮੀ ਭਲੀ ਕੱਟੀ ਆ ਸੱਜਣੋ, ਇਹ ਵੀ ਬਾਈ ਨਾਲੇ ਦੇਊਗਾ। ਇਸ ਟਾਈਮ ਜਿਹੜਾ ਦੁੱਧ ਆ ਉਹ ਹੈਗਾ ਅੱਠ ਕਿਲੋ।
ਹਾਂ, ਕੰਡੇ ਵਾਲਾ ਅੱਠ ਕਿਲੋ ਆ।
ਹਾਂ, ਕੰਡੇ ਵਾਲਾ ਅੱਠ ਕਿਲੋ ਇਹਦੇ ਥੱਲੇ ਰੈਡੀ। ਦਾ ਰੇਟ ਇਹਦਾ ਬਾਈ
ਰੇਟ ਵੀਰੇ ਆਪਾਂ ਇਹਦਾ ਪਝੱਤਰ ਹਜ਼ਾਰ ਰੁਪਈਆ,
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ?
ਲਾਸਟ ਵੀਰੇ ਆਪਾਂ ਸੱਤਰ ਦੀ ਦੇਵਾਂਗੇ। ਆਹ ਟੀਕਾ ਆਪਾਂ ਅੱਜ ਪੰਜ ਦਿਨ ਹੋ ਗਏ, ਡਾਕਟਰ ਨਾਲ ਗੱਲ ਵੀ ਕਰਾ ਸਕਦੇ ਆ। ਪੰਜ ਸੌ ਇੱਕ ਨੰਬਰ ਟੀਕਾ, ਅਸਾਰ ਯੂਨੀਵਰਸਿਟੀ ਦਾ ਟੀਕਾ, ਆਪਾਂ ਪਿਓਰ nili ravi ਦਾ ਭਰਾ ਆ।
ਠੀਕ ਆ ਜੀ। ਅੱਛਾ, ਪਿਓਰ ਨੀਲੀ ਦਾ ਭਰਾਇਆ। ਲੈ ਤਾਂ ਤਰਸ ਇੱਕ ਵਾਰੀ ਫੇਸ ਕੁਆਲਿਟੀ ਤੇ ਫੇਰ ਮਾਰਦੇ ਕੈਮਰਾ।
ਗਾਹਾਂ ਅਗਲੇ ਦੀ ਕਿਸਮਤ ਆ।
ਮੂੰਹੋਂ ਚਾਰ ਦੰਦ ਆ ਬਾਈ।
ਹਾਂ, ਮੂੰਹੋਂ ਚਾਰ ਦੰਦ ਆ ਵੀਰੇ।
ਲੈ ਮੂੰਹੋਂ ਸੱਜਣੋਂ ਪਿਓਰ ਚਾਰ ਦੰਦ ਆ ਝੋਟੀ। ਤੇ ਬਾਕੀ ਯਾਰ ਬਾਡੀ ਬੂਡੀ ਦੀ ਗੱਲ ਕਰ ਲਾਂ ਯਾਰ, ਬਾਡੀ ਬੂਡੀ ਬਾਈ ਇਹਦੀ ਕਮਾਲ ਦੀ ਆ ਬਿਲਕੁਲ।
ਹਾਂਜੀ, ਬਾਡੀ ਬੂਡੀ ਵੀਰੇ ਸੀਲ ਠੰਡੀ, ਕਿਤੇ ਗੇੜਾ ਨਹੀਂ ਦੇਣਾ, ਮੱਖੀ ਤਿਲਕਦੀ, ਕੋਈ ਮਤਲਬ ਹੀ ਨਹੀਂ ਇਹਨੂੰ।
ਠੀਕ ਆ ਗੱਲ, ਇਹ ਛੱਡ ਦਾਂਗੇ ਸੱਤਰ ਦੀ।
ਹਾਂ ਹਾਂ ਵੀਰੇ, ਫਿਕਸ ਰੇਟ ਹੀ ਆਪਾਂ, ਬਸ ਤੇਰਾ ਮਾਣ ਹੀ ਆ।
ਹਾਂ ਲੈ ਇਹ ਸੱਜਣੋ ਰੇਟ ਮੈਂ ਤੁਹਾਨੂੰ ਫਿਕਸ ਹੀ ਕਰਾਉਣਾ ਚਾਹੂੰਗਾ। ਆ ਆ ਗਈ ਬਾਈ ਪੰਜਾਬ ਵਾਲੀ ਜਰਸੀ ਆ ਗਈ, ਜਿਹੜੇ ਸੱਜਣ ਮੰਗ ਕਰਦੇ ਨੇ ਪੰਜਾਬ ਵਾਲੀ ਜਰਸੀ ਦੀ।
ਜਰਸੀ। ਹਾਂਜੀ ਹਾਂਜੀ
ਲੈ ਤੋੜ ਦੇ ਬਾਈ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਦੂਜਾ ਸੂਆ, ਮੂੰਹੋਂ ਛੇ ਦੰਦ।
ਮੂੰਹੋਂ ਛੇ ਦੰਦ ਵਾਲਾ ਸੱਜਣੋ, ਸੂਆ ਦੂਜਾ। ਤੇ ਬਾਕੀ ਥਣ ਥੁਣ ਦੀ ਗੱਲ ਕਰ ਲਈਏ ਨਾ, ਲੇਵੇ ਲੂਵੇ ਦੀ ਗੱਲ ਕਰ ਲਈਏ, ਪੂਰਾ ਚੌੜੇ ਲੇਵੇ ਦੀ ਬਣੂਗੀ। ਜਿਵੇਂ ਜਿਵੇਂ ਇਹਨੇ ਤਿਆਰ ਹੋਣਾ, ਅੱਗੇ ਅੱਗੇ ਲੇਵਾ ਖੋਲਣਾ, ਉਸੇ ਹਿਸਾਬ ਨਾਲ ਸੱਜਣੋ ਇਹਦੇ ਥਣ ਨੇ ਜਿਹੜੇ ਬਾਈ ਉਹਨਾਂ ਦਾ ਗੈਪ ਵੀ ਬਣਾਉਂਦੇ ਜਾਣਾ। ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਕੋਈ ਜਿਵੇਂ ਕਹਿਣਾ ਵੀ ਨੌਕਰੀ ਘੋੜੀ ਤੋਰੀ ਫਿਰਦਾ ਨਾ ਬਾਈ, ਉਹ ਗੱਲਬਾਤ ਆ।
ਇਹ ਕਰਮ ਵਾਲੀ ਦੇ ਵੀਰੇ ਵੀਹ ਤਰੀਕ ਨੂੰ ਦਿਨ ਪੂਰੇ ਆ, ਵੀਹ ਤਰੀਕ ਨੂੰ ਦਿਨ ਪੂਰੇ ਆ, ਤੇ ਗਾਹਾਂ ਕਿਸਮਤ ਆ, ਹੋ ਸਕਦਾ ਜਿੱਦਣ ਮਰਜ਼ੀ ਬੱਚਾ ਧਰ ਦੇ ਇਹ, ਯਾਨੀ ਵੀਹ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ, ਠੀਕ ਆ ਜੀ। ਅੱਛਾ, ਹਾਲੇ ਵੀਹ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ ਹਾਂਜੀ
ਲੈ ਵੀਹ ਤਰੀਕ ਨੂੰ ਹਜੇ ਇਹਦੇ ਦਿਨ ਪੂਰੇ ਆ ਬਾਈ। ਅੱਜ ਮੇਰਾ ਖਿਆਲ ਆ ਸੋਲਾਂ ਤਰੀਕ ਆ ਬਾਈ, ਹਨਾ?
ਹਾਂਜੀ, ਸੋਲਾਂ ਤਰੀਕ ਆ।
ਅੱਜ ਤਰੀਕ ਹੈਗੀ ਆ ਸੱਜਣੋ ਸੋਲਾਂ, ਦਿਨ ਇਹਦੇ ਚਾਰ ਪਏ ਨੇ।
ਹਾਂ, ਜਿਵੇਂ ਆਪਣੇ ਘਰੇ ਇਹਦਾ ਦਿਲ ਦੁਲ ਲਾਇਆ ਵਾ, ਹੋ ਸਕਦਾ ਇਹ ਤੇਈ ਚੌਵੀ ਨੂੰ ਹੀ ਸੂਵੇ।
ਹਾਂ, ਉਹੀ ਗੱਲ ਆ ਵੀ ਕੱਦ ਵਿੱਢ ਦੀ ਇਹ ਗੱਲ ਕਰ ਲਿਆ, ਉੱਤੋਂ ਇਹਦੇ ਢਾਂਚੇ ਢੂੰਚੇ ਦੀ ਗੱਲ ਕਰ ਲਾਂ ਬਾਈ, ਐਚ ਐਫ ਗਾਵਾਂ ਜਿੱਡਾ ਕੱਦ ਆ ਇਹਦਾ, ਕੋਈ ਛੋਟੇ ਕੱਦ ਵਾਲੀ ਨਹੀਂ।
ਹਾਂਜੀ ਵੀਰੇ, ਜਿੰਨਾ ਇਹਨੇ ਦੁੱਧ ਦਿੱਤਾ ਆਪਾਂ ਉਨਾ ਹੀ ਦੱਸਾਂਗੇ।
ਇਹ ਆ ਗਈ।
ਪਹਿਲੇ ਸੂਏ ਸੋਲਾਂ ਕਿਲੋ ਕੰਡੇ ਵਾਲਾ ਦੁੱਧ ਦਿੱਤਾ, ਇੱਕ ਹਜ਼ਾਰ ਵੀਹ ਦੀ ਗਾਰੰਟੀ ਆ ਆਪਣੀ ਬੈੜ ਦੀ।
ਅੱਛਾ, ਵੀਹ ਦੀ ਗਾਰੰਟੀ ਤੇ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਕੇ ਜਾਣੀ ਆ।
ਹਾਂ
ਲੈ ਬੈਕ ਤੋਂ ਤਰਸ ਲੇਵਾ ਲੂਆ ਇੱਕ ਵਾਰੀ ਹੋਰ ਦਿਖਾ ਦੇ ਲਾ ਕੇ ਨੇੜੇ ਕੈਮਰਾ।
ਹਾਂ, ਠੰਡੀ ਠੰਡੀ ਪੂਰੀ ਆ ਵੀਰੇ, ਕੋਈ ਮਤਲਬ ਹੀ ਨਹੀਂ ਲੈ।
ਤਾਂ ਥਣ ਥੁਣ ਤਾਂ ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਮੈਂ ਦੱਸਿਆ ਨਾ, ਇਹਨੂੰ ਮੈਸਾਂ ਵਾਲਾ ਥਾਣੇ ਲੱਗਿਆ ਬਾਈ, ਜਿਵੇਂ ਮੈਸਾਂ ਨੂੰ ਲੱਗਿਆ।
ਹਾਂ ਵੀਰੇ, ਕੋਈ ਧੁੱਪੇ ਬੰਨ੍ਹਦੇ ਕੋਈ ਮਤਲਬ ਹੀ ਨਹੀਂ ਵਿਚਾਰੀ ਨੂੰ। ਪੰਜਾਬ ਵਾਲੀ ਦਾ ਇਹ ਫਰਕ ਬਹੁਤ ਆ ਹਿਮਾਚਲ ਤੇ ਪੰਜਾਬ ਵਾਲੀ ਦਾ।
ਹਾਂ, ਹਿਮਾਚਲ ਤੇ ਪੰਜਾਬ ਵਾਲੀ ਦਾ ਇਹ ਬੱਟਾ ਬਹੁਤ ਆ ਬਾਈ, ਹਨਾ?
ਹਾਂਜੀ, ਇਹਦਾ ਰੇਟ ਵੀਰੇ ਪੈਂਹਠ ਆ, ਤੇ ਸੱਠ ਦੀ ਦੇਵਾਂਗੇ ਵੀਰੇ।
ਇਹਦਾ ਕੀ ਰੇਟ ਕਰਦੇ ਆ? ਲੈਣ ਦੇਣ ਵਾਲਾ ਜਮੀ ਸੱਠ ਹਜ਼ਾਰ ਦੀ ਦੇ ਦਾਂਗੇ, ਵੀਹ ਕਿਲੋ ਹੀ ਦੇ ਦਾਂਗੇ ਗਰੰਟੀ।
ਹਾਂਜੀ ਹਾਂਜੀ ਹਾਂਜੀ।
ਲੈ ਅੱਜ ਦੇ ਟਾਈਮ 'ਚ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਜਿਹੜੇ ਜਿਹੜੇ ਰੇਟ ਮੈਂ ਕਰਾਉਂਦਾ ਜਾਊਂਗਾ ਹੈਰਾਨ ਕਰਨ ਵਾਲੇ ਰੇਟ ਹੀ ਕਰਾਂਗੇ ਅੱਜ ਦੇ ਰੁੱਤ ਦੇ ਹਿਸਾਬ ਨਾਲ ਜਿਹੜੇ ਰੇਟ ਚੱਲ ਰਹੇ ਨੇ। ਤੇ ਹੁਣ ਆ ਜਾ ਤਰਸਾ ਇਹਦੇ ਤੇ ਮਾਰ ਦੇ ਕੈਮਰਾ ਐਚ ਐਫ ਤੇ ਓਏ, ਇਹ ਵੀ ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀਰੇ ਪਹਿਲਾ ਮੂੰਹੋਂ ਚਾਰ ਦੰਦ ਆ ਬੱਸੀ, ਤੇ ਕੱਲ ਹੀ ਸੂਈ ਆ, ਤੇ ਬੌਲੇ ਤੋਂ ਇਹ ਖਾਲੀ ਆ।
ਅੱਛਾ ਜੀ, ਅੱਛਾ ਬੌਲੇ ਜੋ ਸਾਫ ਆ ਤੇ ਸੂਈ ਆ ਹਜੇ ਕੱਲੇ ਹੈ।
ਹਾਂ ਹਾਂ, ਆਪਣੇ ਕੈਮਰੇ ਲੱਗੇ ਵੇ, ਇਹੋ ਜਿਹਾ ਨਹੀਂਗਾ ਵੀ ਆਪਾਂ ਕੋਈ ਲੁੱਟ ਘੁੱਟ ਕਰਾਂਗੇ।
ਉਹ ਬੱਚੇ ਦਾ ਨਾੜੂਆ ਵੀ ਦਿਖਾ ਦੇ ਤਰਸ ਨਾਲ ਹੀ ਆ।
ਜੇਰ ਜੂਰ ਪ੍ਰੋਪਰ ਮੇਰੇ ਕੋਲ ਵੀਡੀਓ ਆ।
ਠੀਕ ਆ ਜੀ,
ਤੇ
ਕੱਲ ਸੂਈ ਆ ਆਪਣੇ ਕੋਲੇ, ਜੇਰ ਜੂਰ ਇਹਦੀ ਡਾਨਾ,
ਹਾਂ, ਜੇਰ ਜੂਰ ਦੀ ਗਾਰੰਟੀ ਆ ਆਪਣੀ ਵੀਰੇ।
ਦੰਦਾਂ 'ਚ ਚਾਰ ਦੰਦ ਆ।
ਦੰਦਾਂ 'ਚ ਪਿਓਰ ਚਾਰ ਦੰਦ ਆ, ਆਪਾਂ ਪੱਟ ਕੇ ਦਿਖਾ ਦਿੰਦੇ ਇੱਕ ਮਿੰਟ।
ਦੁੱਧ ਕਿੰਨਾ ਕੁ ਪਾ ਦੂ ਬਾਈ ਤੇਰੇ ਤਜਰਬੇ ਨਾਲ?
ਦੁੱਧ ਵੀਰੇ ਇਹ ਵੀਹ ਲੀਟਰ ਪਾਊਗੀ।
ਅੱਛਾ ਵੀਹ ਦੇ ਏੜ ਗੇੜ ਪਾ ਦੂਗੀ।
ਹਾਂ
ਲੈ ਸੱਜਣੋ ਆਰਡਰ ਉਡਰ ਨਾ ਜਿਹੜਾ ਬੱਚੀ ਦਾ ਉਹੀ ਗੱਲ ਆ ਵੀ ਫਿਕਸ ਆਰਡਰ ਆ, ਤੇ ਹੈਗੀ ਵੀ ਚੰਗੇ ਕੱਦ ਕਾਠ ਵਾਲੀ ਆ, ਸ਼ਕੀਨ ਬੱਚੀ ਆ ਪੂਰੀ।
ਹਾਂ
ਤੇ ਥਣ ਥਣੌਟ ਹਲੇ ਹਨਾ ਜਿਵੇਂ ਜਿਵੇਂ ਇਹਦੀਆਂ ਚਬਾਈਆਂ ਲੱਗਣਗੀਆਂ,
ਹਾਂ ਹਾਂ, ਹਜੇ ਵੀਰੇ ਇਹਨੇ ਦਿਲ ਜਾ ਨਹੀਂ ਲਾਇਆ, ਕੱਲ ਹੀ ਲੈ ਕੇ ਆਏ ਆ ਆਪਾਂ।
ਹਾਂ ਜਿੱਦਾਂ ਜਿੱਦਾਂ ਇਹਦੀਆਂ ਚਬਾਈਆਂ ਸੱਜਣੋਂ ਲੱਗਦੀਆਂ ਜਾਣਗੀਆਂ ਉਦਾਂ ਉਦਾਂ ਇਹਨੇ ਬਾਈ ਅੱਗੇ ਹਨਾ ਰੈਡੀ ਹੁੰਦੇ ਜਾਣਾ।
ਤੇ ਜੇਰ ਆਪਣੇ ਘਰੇ ਪਈ ਆ, ਸੂਈ ਵੀ ਬੈੜ ਲੈ ਕੇ। ਥਾਣ ਬਹੁਤ ਵੀਰੇ ਕੱਢਿਆ ਵਾ, ਥਾਣੇ ਦਾ ਬਹੁਤ ਵਧੀਆ, ਭਲਾਂ ਗਈਆਂ ਭਲਾਂ ਜ਼ਰੂਰ।
ਆ ਪਸਮਾ ਕੇ ਕਰਦੀ ਆ ਬਾਈ ਥਣ ਮੋਟਾ ਪੂਰਾ।
ਹਾਂ ਪੂਰਾ ਯਾਰ ਫੁੱਲ ਸੀਗਾ, ਜਾਣੀ ਦੀ ਭਲਾਂ ਕਰ ਗਈ, ਭਲਾਂ ਦਾ ਕਰਕੇ ਉੱਨੀ ਵੀਹ ਦਾ ਹੋ ਜਾਂਦਾ,
ਠੀਕ ਆ ਗੱਲ ਆ, ਊਂ ਕੋਈ ਪਾਸਾ ਪੂਸਾ ਨਹੀਂ ਤੇ ਥਣ ਥਣ ਥੁਣ ਵੀ ਚੰਗਾ ਕਰਦੀ ਆ।
ਕੋਈ ਮਤਲਬ ਹੀ ਨਹੀਂ। ਥਾਣ ਵੀ ਚੰਗਾ, ਠੰਡੀ ਸੀਲ ਆ, ਕੋਈ ਲੱਤ ਲੁੱਤ ਦਾ ਕੋਈ ਐ ਮਤਲਬ ਹੀ ਨਹੀਂ ਵੀ ਕੋਈ ਉੱਨੀ ਇੱਕੀ ਸੌ ਕਿੱਥੋਂ,
ਤੇ ਮੇਨ ਗੱਲ ਆ ਯਾਰ ਜਿਹੜੇ ਜਾਨਵਰ ਅੱਜ ਮੈਂ ਤੁਹਾਨੂੰ ਦਿਖਾਊਂਗਾ ਨਾ ਸੱਜਣੋਂ ਬਾਈ ਦੇ ਯਾਰ ਪੂਰੇ ਸ਼ੌਕੀਨ ਜਾਨਵਰ ਨੇ, ਤੇ ਹੈਗੇ ਵੀ ਯਾਰ ਸਾਰੇ ਜਾਨਵਰ ਨਾ ਠੰਡੇ ਸੀਲ ਨੇ।
ਠੰਡੇ ਸੀਲ ਆ।
ਇਹ ਵੀ ਚੰਗੇ ਕੱਦ ਕਾਠ ਵਾਲੀ ਆ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ, ਤੇ ਥੋੜੀ ਜਿਹੀ ਜਿਵੇਂ ਨਾ ਤੁਹਾਨੂੰ ਇਹ ਉੱਤੇ ਤੋਂ ਫਿੱਕੀ ਥੋੜੀ ਜਿਹੀ ਲੱਗੂਗੀ, ਉਹ ਯਾਰ ਕਿਸੇ ਸੱਜਣ ਤੋਂ ਸਾਂਭ ਘੱਟ ਹੋਈ ਆ ਥੋੜੀ ਜਿਹੀ ਹਨਾ।
ਹਾਂ ਵੀਰੇ ਸਾਂਭ ਨਹੀਂ। ਹਾਂ ਹਾਂ ਵੀਰੇ, ਆਪਣੇ ਫਿਰ ਜਾਇਜ਼ ਭਾਅ ਚ ਹੀ ਲਈ ਵੀ ਆ ਬੱਸੀ।
ਤੇ ਇਹਦਾ ਰੇਟ ਕੀ ਕਰਦੇ ਆ ਬਾਈ?
ਇਹ ਵੀਰੇ ਪੈਂਹਠ ਕਰਦੇ ਆ ਆਪਾਂ, ਸੱਠ ਦੀ ਦੇਵਾਂਗੇ।
ਅੱਛਾ ਇਹ ਵੀ ਸੱਠ ਦੀ ਦੇ ਦਾਂਗੇ
ਹਾਂ ਨਹੀਂ, ਇਹੋ ਜਿਹੀਆਂ ਬੱਸਾਂ ਦਾ ਹੁਣ ਪਚਾਸੀ ਪਚਾਸੀ ਮੁੱਲ ਕਰੀ ਜਾਂਦੇ ਆ।
ਨਾ, ਠੀਕ ਆ ਗੱਲ। ਛੋਟ ਛੱਪਾ ਇਹ ਰੇਟਾਂ 'ਚੋਂ ਆਪਾਂ ਕਰ ਦਾਂਗੇ ਸਾਰੀਆਂ ਤਾਂ ਛੋਟ ਸੱਪਾ ਸੱਜਣੋਂ ਕਰ ਦਾਂਗੇ।
ਜਾਂ ਹਾਂ ਕਰ ਦਾਂਗੇ ਵੀਰੇ, ਮਾਨ ਤਾਨ ਕਰ ਦਾਂਗੇ।
ਲੈ ਆਹ ਮੱਝ ਤੇ ਮਾਰ ਦੇ ਤਰਸ ਕੈਮਰਾ ਵਾ, ਇੱਕ ਵਾਰੀ ਤੁਹਾਨੂੰ ਬਾਹਰੇ ਖੋਲ ਕੇ ਵੀ ਦਿਖਾ ਦਾਂਗੇ। ਫਿਰ ਇਹਦੀ ਕੀ ਗੱਲਬਾਤ ਆ ਬਾਈ?
ਇਹ ਵੀਰੇ ਸਾਢੇ ਛੇ ਦੀ ਪੱਕੀ ਗੱਭਣ ਆ, ਸਤਾਈ ਤਰੀਕ ਨੂੰ ਸੱਤਵਾਂ ਲੱਗਿਆ ਸੀ ਪਿਛਲੀ ਨੂੰ।
ਠੀਕ ਆ ਜੀ।
ਤੇ ਇਹ ਦੁੱਧੋਂ ਆਪਾਂ ਹੁਣ ਡਰਾਈ ਸਮਝ ਲਾ, ਆਪਾਂ ਸੱਤ ਕਿਲੋ ਦੁੱਧ ਛੇ ਕਿਲੋ ਨੂੰ ਚੋ ਕੇ ਲੈ ਕੇ ਆਏ, ਹੁਣ ਕਿਤੇ ਦੋ ਦੇ ਦਿੰਦੀ ਹੈ, ਕਿਤੇ ਲੀਟਰ ਦਿੰਦੀ ਹੈ।
ਅੱਛਾ ਵੀ ਥਣ ਪਾਸ ਕਰਾਉਂਦੀ ਆ।
ਓਕੇ ਆ, ਹਾਂ ਥਾਣਾ ਅਗਲਾ ਪਾਸ ਕਰ ਸਕਦਾ।
ਅੱਜ ਦੀ ਤਰੀਕ 'ਚ ਕੈ ਮਹੀਨੇ ਦੀ ਗੱਭਣ ਹੋ ਗਈ ਫਿਰ ਇਹ?
ਅੱਜ ਦੀ ਇਹ ਪੂਰੇ ਛੇ ਮਹੀਨੇ ਵੀਹਾਂ ਦਿਨਾਂ ਦੀ ਹੋ ਗਈ, ਸੱਤ ਮੰਨਣਾ ਵੀ ਪੰਜ ਚਾਰ ਦਿਨ ਹੀ ਘੱਟ ਆ ਸੱਤੋਂ।
ਛੇ ਮਹੀਨੇ ਵੀਹ ਦਿਨ ਦੀ ਗੱਭਣ। ਇਹ ਵੀ ਤੋੜ ਦੇ ਬਾਈ ਖੋਲ ਕੇ ਇੱਕ ਵਾਰੀ ਬਾਰੇ।
ਹਾਂ
ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀਰੇ ਤੀਜੇ ਸੂਈ ਵੀ ਆ, ਆਪਾਂ ਕਿਸੇ ਵੀ ਗੱਲ 'ਚ ਝੂਠ ਨਹੀਂ ਮਾਰਨਾ, ਚੌਥੇ ਲਈ ਗੱਭਣ ਆ ਇਹ।
ਅੱਛਾ ਚੌਥੇ ਵਾਸਤੇ ਗੱਭਣਾ, ਤੀਜੇ ਸੂਈ ਹੋਈ ਆ। ਉਹ ਬਾਡੀ ਬੂਡੀ ਦੀ ਜੇ ਗੱਲ ਕਰ ਲਈਏ ਸੱਜਣੋ ਚੰਗੀ ਆ।
ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਵੀ ਆ।
ਅੱਛਾ
ਆਪਾਂ ਨੂੰ ਯਾਰ ਦੋਸਤ ਮਿੱਤਰ ਕਹਿੰਦਾ ਭਾਂ ਦੀ ਕੰਡੇ ਤੇ ਭਲਾਂ ਦੀ ਰੱਖ ਕੇ ਮੂਹਰੇ ਚਵਾ ਦੀ ਕਹਿੰਦਾ।
ਠੀਕ ਆ ਜੀ,
ਹਾਂ ਜੇ ਨਹੀਂ ਵੀ ਸੇਲ ਹੋਊ ਕੋਈ ਚੱਕਰ ਨਹੀਂ ਆਪਾਂ ਨੂੰ ਇਹਦਾ।
ਠੀਕ ਆ ਜੀ। ਲੈ ਸੱਜਣੋ ਚੰਗੀ ਝੋਲੀ ਵਾਲੀ ਮੈਂ ਆ, ਤੇ ਬਾਕੀ ਮੇਨ ਗੱਲ ਆ ਯਾਰ ਜਿਹੜੀ ਦੁੱਧ ਵੀ ਲੰਮਾ ਟਾਈਮ ਪਾਉਂਦੀ ਆ, ਹਾਲੇ ਤੱਕ ਵੀ ਇਹ ਬਾਈ ਕਹਿੰਦਾ ਥਣ ਯਾਰ ਪਾਸ ਕਰਾ ਦੂ ਜੇ ਕਿਸੇ ਸੱਜਣ ਨੇ ਕਰਾਉਣੀ ਆ।
ਹਾਂ
ਉਤਲੇ ਬੰਨੇ ਦੀ ਕਮਾਲ ਆ ਬਾਈ, ਬਾ ਲੈ ਚੱਲ ਇਹਨੂੰ ਲੈ ਚੱਲ।
ਠੀਕ।
ਇਹਦੇ ਨਾਲ ਬੱਚਾ ਤਾਂ ਨਹੀਂ ਹੋਣਾ ਬਾਈ ਇਹਦਾ ਤਾਂ ਨਾ?
ਨਹੀਂ ਵੀਰੇ, ਇਹਦੇ ਨਾਲ ਬੱਚਾ ਹੈ ਨਹੀਂ
ਇਹਦੇ ਨਾਲ ਬੱਚਾ ਸੱਜਣੋ ਹੈ ਨਹੀਂ, ਕਿਉਂਕਿ ਇਹ ਸੂਣ ਦੇ ਆ ਗਈ ਨੇੜ। ਮੇਰਾ ਖਿਆਲ ਆ ਤਿੰਨ ਕੁ ਮਹੀਨੇ ਕੱਢਦੀ ਆ, ਤਿੰਨ ਮਹੀਨੇ ਦਸ ਕੁ ਦਿਨ।
ਯਾਰ। ਦੁੱਧ ਇਹ ਅੱਠ ਮਹੀਨੇ ਦਿੰਦੇ ਸੀਗੇ, ਬੱਚਾ ਉਹਨਾਂ ਨੇ ਦਿੱਤਾ ਨਹੀਂ ਆਪਾਂ ਨੂੰ। ਬੱਚਾ ਇਹਦਾ ਕਰਕੇ ਥੋੜਾ ਜਿਹਾ ਉਪਰਾ ਕਰ ਦੇਣਾ ਪਸ਼ੂ।
ਠੀਕ ਆ, ਬੱਚੇ ਕਰਕੇ ਵੀ ਕਈ ਵਾਰੀ, ਹਾਂ ਬੱਚੇ ਕਰਕੇ ਵੀ ਸੱਜਣੋ ਪਸ਼ੂ ਜੇ ਕਰ ਲਈਏ ਨਾ ਗੱਲ,
ਬਾਕੀ ਹੁਣ ਡਰਾਈ ਦੇ ਜਮਾ ਨੇੜੇ ਆ, ਡਰਾਈ ਦਾ ਕਰਕੇ ਫਿਰ ਦੁੱਧ ਦਾ ਆਪਾਂ ਨੂੰ ਵੀ ਪਤਾ ਹੀ ਆ।
ਹੁਣ ਤਾਂ ਦਸਾਂ ਦਸਾਂ ਦਿਨਾਂ ਨੂੰ ਸੱਤਾਂ ਮਹੀਨਿਆਂ ਦੀ ਹੋ ਜੂ, ਡਰਾਈ ਦਾ ਹੱਕ ਵੀ ਇਹਦਾ।
ਹਾਂਜੀ ਹਾਂਜੀ, ਆਪਣੇ ਜੀ ਜਾਂਦੇ ਹੀ ਨਹੀਂ ਕਿ ਆਪਣੇ ਇੱਧਰਲੇ ਪਸ਼ੂ ਤਾਂ ਵੀਰੇ ਤਿੰਨ ਤਿੰਨ ਚਾਰ ਚਾਰ ਮਹੀਨੇ ਪੰਜ ਪੰਜ ਦਿੰਦੇ ਆ ਦੁੱਧ।
ਅੱਛਾ ਜੀ, ਇਹ ਆਪਾਂ ਕਿੰਨੇ ਦੀ ਛੱਡ ਦਾਂਗੇ ਬਾਈ?
ਇਹ ਵੀਰੇ ਆਪਾਂ ਮੁੱਲ ਆਪਣਾ ਸੱਤਰ ਹਜ਼ਾਰ ਪੈਂਹਠ ਦੀ ਦੇਵਾਂਗੇ।
ਇਹ ਪੈਂਹਠ ਦੀ ਦੇ ਦਾਂਗੇ ਜੇ nili ravi ਨਾਲ ਕੋਈ ਸੱਜਣ ਜੋੜਾ ਲੈਂਦਾ ਇਹਦਾ ਤੇ ਨੀਲੀ ਦਾ, ਲੈ ਦੋਨਾਂ 'ਚੋਂ ਹੋਰ ਵੀ ਮਾਣ ਕਰ ਦਾਂਗੇ।
ਆਪਾਂ ਦੋਨਾਂ ਚੋਂ ਦੋ ਹਜ਼ਾਰ ਰੁਪਇਆ ਮਾਨ ਹੋਰ ਕਰ ਦਾਂਗੇ। ਰੇਟ ਆਪਾਂ ਖਿੱਚ ਕੀ ਕਰਿਆ, ਜਾਣੀ ਦੀ ਜਾਇਜ਼ ਹੀ ਕਰਿਆ।
ਠੀਕ ਹੈ ਗੱਲ। ਬਾਕੀ ਸੱਜਣੋ ਜਿਹੜਾ ਯਾਰ ਸੱਜਣ ਆ ਗਾਵਾਂ ਦਾ ਜੋੜਾ ਲੈਂਦਾ, ਉਹਦੇ 'ਚ ਵੀ ਯਾਰ ਇਹੀ ਜੀ ਗੱਲ ਨਹੀਂ ਬਾਈ, ਮਾਨਤਾਨ ਜੋੜੇ 'ਚ ਕਿਸੇ ਜਾਨਵਰ ਨਾਲ ਕੋਈ ਵੀ ਜਾਨਵਰ ਕੋਈ ਸੱਜਣ ਖਰੀਦਦਾ ਜੋੜਾ ਲੈਂਦਾ ਨਾ ਇਕੱਠਾ, ਜੋੜੇ ਤੋਂ ਯਾਰ ਹਜ਼ਾਰ ਦੋ ਹਜ਼ਾਰ ਦਾ ਮਾਰਜਨ ਹੋ ਜਾਊਗਾ, ਇਹੀ ਜੀ ਗੱਲ ਨਹੀਂ। ਹੁਣ ਤਰਸ ਮਾਰਦੇ ਲਾਸਟ ਵਾਲੀ ਤੇ ਕੈਮਰਾ, ਉਹ ਝੋਟੀ ਥੋੜਾ ਜਿਹਾ ਡਰਦੀ ਆ ਹਨਾ
ਹਾਂ ਵੀਰੇ, ਡਰਦੀ ਆ, ਸੀਲ ਠੰਡੀ ਇੰਨੀ ਆ, ਬੰਦਾ ਚੋਲੇ ਕੋਈ ਬੁੜੀ ਚੋਲੇ, ਜਾਣੀ ਦੀ ਕੋਈ ਮਤਲਬ ਹੀ ਨਹੀਂ।
ਇਹ।
ਦੂਜੇ ਸੂਏ ਸੂਈ ਵੀ ਆ, ਤੀਜੇ ਲਈ ਅੱਜ ਪੈਂਤੀ ਦਿਨਾਂ ਦੀ ਆਪਣੇ ਹੱਥੀਂ ਗੱਭਣ ਹੋਈ ਵੀ ਆ ਤੇ ਨੌ ਕਿਲੋ ਇਹਦੇ ਥੱਲੇ ਦੁੱਧ ਆ ਇਸ ਟਾਈਮ।
ਠੀਕ ਹੈ ਜੀ। ਇਸ ਟਾਈਮ ਇਹ ਥੱਲੇ ਨੌ ਕਿਲੋ ਦੁੱਧ ਆ, ਪੈਂਤੀ ਦਿਨ ਦੀ ਗੱਭਣ ਹੈ,
ਹਾਂ, ਪੈਂਤੀ ਦੀ ਗੱਭਣ ਆ ਤੇ ਦਸ ਫੈਟ ਆਉਂਦੀ ਆ। ਕੋਈ ਚਾਹੇ ਫੈਟ ਕਢਾ ਲੇ, ਦੁੱਧ ਤੋੜ ਲੇ, ਕੋਈ ਮਤਲਬ ਹੀ ਨਹੀਂ ਆਪਣੇ।
ਦਸ ਜ਼ੀਰੋ ਨੌ ਕਿਲੋ ਕੰਡੇ ਵਾਲਾ।
ਕੰਡੇ ਵਾਲਾ ਦੁੱਧ ਆ।
ਸੂਆ ਕਿਹੜਾ ਇਹਦਾ ਬਾਈ?
ਸੂਆ ਦੂਜਾ ਸੂਈ ਵੀ ਆ, ਤੀਜੇ ਲਈ ਗੱਭਣ।
ਤੀਜੇ ਵਾਸਤੇ ਗੱਭਣ ਆ। ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਮਗਰ ਕੱਟਾ।
ਲੈ ਬੱਚਾ ਇਹਦੇ ਮਗਰ ਕੱਟਾ ਜਾਂ ਤਰਸ ਲਿਆ ਬੱਚੇ ਤੇ ਮਾਰਦੇ ਇੱਕ ਵਾਰੀ ਬਾਈ, ਇਹਨੂੰ ਖੋਲ ਲਿਆਈ ਬਾਰੇ, ਜੇ ਡਰਦੀ ਨਹੀਂ ਤਾਂ ਆਪਾਂ ਤੋੜ ਕੇ ਦਿਖਾ ਦਾਂਗੇ।
ਠੀਕ ਠੀਕ ਹੈ, ਠੀਕ ਹੈ ਵੀਰੇ।
ਲੈ ਇੱਕ ਵਾਰੀ ਤਰਸ ਇਹਦੇ ਨਾਲ ਜਿਹੜਾ ਕੱਟਾ ਉਹਦੇ ਤੇ ਮਾਰਦੇ ਕੈਮਰਾ, ਬੱਚਾ ਵੀ ਤੁਹਾਨੂੰ ਆਪਾਂ ਇਹਦੇ ਨਾਲ ਦਿਖਾ ਦਾਂਗੇ। ਆਹ ਸੱਜਣੋਂ ਨਾਲ ਇਹਦੇ ਹੈਗਾ ਕੱਟਾ। ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਨੌ ਕਿਲੋ ਦੁੱਧ ਉਹਦੇ ਥੱਲੇ ਇਸ ਟਾਈਮ ਰੈਡੀ ਦਾ। ਖੋਲ ਲਿਆ ਬਾਈ, ਇੱਧਰ ਨੂੰ ਲਿਆ ਬਾ ਕਮਾਲ ਹੋਈ ਉੱਥੋਂ।
ਆ ਜਾ, ਆ ਜਾ।
ਆ ਝੋਟੀ ਸੱਜਣੋਂ ਚੰਗੀ ਆ, ਜਾਤ ਕੁਆਲਿਟੀ ਚੰਗੀ ਆ, ਉਹੀ ਗੱਲ ਆ ਸਿੰਗ ਸੁੰਗ ਦੀ ਜਿਵੇਂ ਆਪਾਂ ਕਹਿ ਦਈਏ ਨਾ।
ਬਰੀਕੀਆਂ 'ਚ ਵੀਰੇ ਫੁੱਲ ਪੈਂਦੀ ਆ।
ਹਾਂ
ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਸੀ ਇਹਦੇ ਥੱਲੇ, ਆਪਣੀ ਚੋਈ ਵੀ ਆ ਇਹ।
ਅੱਛਾ ਤਾਜੀ ਦੇ।
ਹਾਂ, ਤਾਜੀ ਆਪਣੇ ਕੋਲੇ ਚੋਈ ਵੀ ਆ ਵੀਰੇ।
ਅੱਛਾ ਆਪਾਂ ਜੇ ਗੱਲ ਕਰ ਲਈਏ ਵੀ ਤਾਜੀ ਲੈ ਕੇ ਆਏ ਦੇ।
ਹਾਂਜੀ, ਤਾਜੀ ਲੈ ਕੇ ਆਏ। ਵੇਚਣ ਦਾ ਆਪਣਾ ਕੰਮ ਆ ਵੀਰੇ, ਘਰੇ ਦੁੱਧ ਦਾ ਸਰਦਾ ਨਹੀਂ ਸੀ, ਫਿਰ ਰੱਖ ਲਈ ਸੀ ਆਪਾਂ।
ਠੀਕ ਆ ਜੀ।
ਹਾਂ,
ਲੈ ਇਹਦੇ ਥੱਲੋਂ ਸੱਜਣੋਂ ਤਾਜੀ ਥੱਲੋਂ ਬਾਈ ਕਹਿੰਦਾ ਆਪਾਂ ਨੇ ਚੋਇਆ ਹੋਇਆ ਪੰਦਰਾਂ ਕਿਲੋ ਦੁੱਧ। ਤੇ ਬਾਕੀ ਜੇ ਜਾਤ ਕੁਆਲਿਟੀ ਦੀ ਗੱਲ ਕਰ ਲਾਂ ਨਾ, ਮੈਂ ਦੀ ਰੰਗ ਰੂਪ ਦੀ ਗੱਲ ਕਰ ਲਈਏ ਬਾਈ, ਜੈਡ ਬਲੈਕ ਆ, ਪੂੰਛ ਵਾਈਟ ਆ ਥੋੜੀ ਜਿਹੀ, ਪਰ ਜੇ ਉੱਤੋਂ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਾਂ, ਥੱਲਿਓਂ ਜਿਵੇਂ ਲੇਵਾ ਨਾ, ਲੇਵਾ ਵੀ ਪੂਰੀ ਟੌਪ ਦੀ ਸ਼ੇਪ 'ਚ ਆ ਗਿਆ, ਜਿਵੇਂ ਆਪਾਂ ਕਹਿੰਦੇ ਨਾ ਵੀ ਸਟਿਚ ਆਰਡਰ ਆ ਗਿਆ ਨਾ, ਉਹ ਗੱਲਬਾਤ ਆ। ਇਹਦਾ ਲੇਵਾ ਸਟਿਚ ਲੇਵਾ ਆ ਗਿਆ, ਨਾਲ ਲੱਗਮਾ ਲੇਵਾ ਆ ਗਿਆ। ਤੇ ਥਾਣਾ ਜਿਹੜਾ ਥਣ ਵੀ ਪੂਰੀ ਦੂਰੀ ਤੇ ਲੱਗਿਆ। ਤਾਜੀ ਥੱਲੋਂ ਜਿਵੇਂ ਬਾਈ ਨੇ ਦੱਸਿਆ ਨਾ ਵੀ ਪੰਦਰਾਂ ਕਿਲੋ ਚੋਇਆ, ਇਸ ਟਾਈਮ ਹੈਗਾ ਬਾਈ ਇਹਦੇ ਥੱਲੇ ਨੌ ਕਿਲੋ।
ਨੌ ਕਿਲੋ ਦੁੱਧ ਆ ਵੀਰੇ।
ਅੱਛਾ ਨੌ ਕਿਲੋ ਰੈਡੀ ਦਾ, ਨਾਲ ਇਹਦੇ ਕੱਟਾ ਜਿਹੜਾ ਬਾਹਰੇ ਦਿਖਾਇਆ, ਪੈਂਤੀ ਦਿਨਾਂ ਦੀ ਗੱਭਣ।
ਹਾਂਜੀ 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 ਹਾਂਜੀ।
ਹੁਣ ਰੇਟ ਇਹਦਾ ਕੀ ਕਰਦੇ ਅੱਜ ਦਾ ਦੇਣ ਲੈਣ ਵਾਲਾ?
ਵੀਰੇ ਮੁੱਲ ਤਾਂ ਆਪਣਾ ਬਾਹਠ ਹਜ਼ਾਰ ਰੁਪਈਆ, ਆਪਾਂ ਸੱਠ ਦੀ ਦੇਵਾਂਗੇ।
ਕਿੰਨੇ ਦੀ ਛੱਡ ਦਾਂਗੇ ਫਿਕਸ ਗੱਲ? ਸੱਠ ਦੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ।
ਬਸ ਵੀਰੇ ਪੂਰਾ ਜਾਇਜ਼ ਹੀ ਕਿਹਾ, ਦੁੱਧ ਵੀ ਬਹੁਤ ਆ ਮੱਝ ਥੱਲੇ, ਗਾਰੰਟੀ ਆ ਗੱਬਣ ਦੀ ਵੀ, ਡੋਕਾ ਡਾਕਾ ਕਰ ਗਈ ਸੀ, ਫੇਰ ਵੀ ਆਪਾਂ ਕਹਿੰਦੇ ਵੀ ਕੋਈ ਫੰਡਰ ਸਮਝ ਕੇ ਹੀ ਲਵੇ।
ਠੀਕ ਆ ਗੱਲ, ਠੀਕ ਹੈ ਜੀ। ਹੱਦ ਦਸਾਂ ਦਿਨਾਂ ਤੱਕ
ਹਾਂ, ਦਸਾਂ ਦਿਨਾਂ ਤੱਕ ਗੱਭਣ ਚ ਆ ਜੂ।
ਚੈੱਕ ਪਾਸ ਵੀ ਹੋ ਜੂ, ਪੰਤਾਲੀ ਦਿਨ ਦੀ ਹੋ ਜਾਂਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ
ਬਾਕੀ ਜੇ ਕੋਈ ਸੱਜਣਾ ਕਰਾਉਣੀ ਚਾਹੂਗਾ ਤਾਂ ਹੋ ਵੀ ਜਾਊਗੀ, ਚਾਲੀ ਪੰਤਾਲੀ ਦਿਨ ਦੀ ਕਾਰੀਗਰ ਡਾਕਟਰ ਕਰ ਦਿੰਦੇ ਨੇ।
ਹਾਂਜੀ ਵੀਰੇ,
ਤੇ ਬਾਕੀ ਅੱਜ ਹੈਗੀ ਆ ਯਾਰ ਪੈਂਤੀ ਦਿਨ ਦੀ, ਚਾਹੇ ਤੁਸੀਂ ਖਾਲੀ ਮੰਨ ਕੇ ਬਈ ਲੈ ਜਾਓ ਹਨਾ।
ਹਾਂਜੀ ਹਾਂ, ਖਾਲੀ ਮੰਨ ਕੇ ਲਵੋ ਵੀਰੇ, ਫਿਰ ਕੱਲ ਨੂੰ ਫਰਕ ਨਹੀਂ ਪੈਂਦਾ। ਜੇ ਪੰਦਰਾਂ ਦਿਨ ਕੋਈ ਚੱਲ ਹੁੰਦੀ ਆ ਕਿਸੇ ਨੂੰ ਸ਼ੱਕ ਤੇ ਚੈੱਕ ਕਰਾ ਕੇ ਵੀ ਲਿਜਾ ਸਕਦਾ।
ਹਾਂਜੀ ਹਾਂ, ਚੈੱਕ ਵੀ ਹੋ ਜੂਗੀ ਤੇ ਹੋਊਗੀ ਪਰ ਪੰਦਰਾਂ ਦਿਨਾਂ ਤੱਕ ਹਨਾ।
ਹਾਂ ਹਾਂਜੀ, ਪੰਦਰਾਂ ਦਿਨਾਂ ਤੱਕ ਹੋ ਜੂ, ਪੰਜਾਹ ਦੀ ਹੋ ਜੂ।
ਹਾਂ, ਤੁਸੀਂ ਅੱਜ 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 ਜਿਵੇਂ ਤੁਹਾਨੂੰ ਮੈਂ ਬਾਰ-ਬਾਰ ਕਹਿੰਦਾ ਨਾ, ਖਾਲੀ ਮੰਨ ਕੇ ਲੈ ਜਾਓ, ਉਹ ਤੁਹਾਡੀ ਕਿਸਮਤ, ਅੱਗੇ ਚੈੱਕ ਪਾਸ ਵੀ ਹੋ ਸਕਦੀ ਹੈ ਹਨਾ।
ਹਾਂ ਹਾਂ, ਨੰਬਰ ਵੀਰੇ ਅਠਾਨਵੇਂ ਸੱਤ ਪਚਾਸੀ ਜ਼ੀਰੋ ਬਾਰਾਂ ਛਿਆਹਠ, ਅਠਾਨਵੇਂ ਸੱਤ ਪਚਾਸੀ ਜ਼ੀਰੋ ਬਾਰਾਂ ਛਿਆਹਠ ਵੀਰੇ।
ਨੰਬਰ ਬੋਲ ਦਿਓ ਬਾਈ ਆਪਣਾ। ਹਾਂਜੀ, ਇੱਕ ਵਾਰੀ ਫਿਰ ਬੋਲੋ। ਪਿੰਡ ਦੱਸ ਦਿਓ ਆਪਣਾ।
ਪਿੰਡ ਵੀਰੇ ਬੁਰਜ ਕਲਾਲਾ।
ਬੁਰਜ ਕਲਾਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਹਾਂ ਹਾਂਜੀ, ਨੇੜ ਵੀਰੇ ਆਪਣੇ ਦੋ ਕਿਲੋਮੀਟਰ ਹੀ ਰਾਮਾ ਰਹਿ ਜਾਂਦਾ, ਤਿੰਨ ਕਿਲੋਮੀਟਰ ਬਲਾਸਪੁਰ ਆ ਤੇ ਤਿੰਨ ਕਿਲੋਮੀਟਰ ਹੀ ਠੂਰ ਆ ਤੇ ਨਾਲ ਹੀ ਮਾਛੀ ਗਿਆ ਆਪਣਾ।
ਨੇੜੇ ਤੇੜੇ ਕਿਹੜੇ ਪਿੰਡ ਰਹਿ ਗਏ ਆਪਣੇ? ਹਾਂਜੀ ਹਾਂਜੀ, ਠੀਕ ਹੈ ਜੀ। ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਠੀਕ ਹੈ।
ਧੰਨਵਾਦ ਜੀ।